ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਹਮੇਸ਼ਾ ਹੀ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ।
ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ। ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਆ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣਾ।
ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਹਮੇਸ਼ਾ ਹੀ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ।
ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ। ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਆ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣਾ।
ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਹਮੇਸ਼ਾ ਹੀ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ।
ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ। ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਆ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣਾ।
ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਹਮੇਸ਼ਾ ਹੀ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ।
ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ। ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਆ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣਾ।
ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ ਹਮੇਸ਼ਾ ਹੀ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ।
ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ। ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਆ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣਾ।
ਕੀ ਕਹਿੰਦੇ?
ਅੱਜ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਅਸੀਂ ਤਾਂ ਹਮੇਸ਼ਾ ਬਹੁਤ ਸਕੂਨ ਮਿਲਦਾ ਇੱਥੇ ਆ ਕੇ, ਹਮੇਸ਼ਾ ਹੀ ਗੁਰੂ ਦੀ ਨਗਰੀ ਆਏ ਆ ਤੇ ਸ਼ਹੀਦਾਂ ਦੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਉਹਨਾਂ ਦੇ ਦਿਨ ਚੱਲ ਰਹੇ ਨੇ, ਸ਼ੁਰੂ ਹੋ ਚੁੱਕੇ ਨੇ।
ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਹਾਂ ਜੀ।
ਸੋ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਵੀ ਨਤਮਸਤਕ ਹੋ ਕੇ ਆਈਏ। ਸੋ ਗੁਰੂ ਦੇ ਘਰ ਆ ਕੇ ਹਮੇਸ਼ਾ ਸਕੂਨ ਮਿਲਦਾ ਤੇ ਚੰਗਾ ਲੱਗਦਾ।
ਗੁਰੂ ਇਹੀ ਕਹਾਂਗੇ ਕਿ ਦਰਸ਼ਨ ਕਰਨ ਆਏ ਹਾਂ ਦਰਬਾਰ ਸਾਹਿਬ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ।